ਹਰਿਆਣਾ ਵਿਧਾਨ ਸਭਾ ਦੀ ਜਿਹੜੀ ਅਲੱਗ ਬਿਲਡਿੰਗ ਬਣਨੀ ਆ, ਉਸ ਨੂੰ ਲੈ ਕੇ ਹਾਲੇ ਜਿਹੜਾ ਮੁੱਦਾ ਸੀਗਾ ਉਹ ਹਾਲੇ ਠੰਡਾ ਵੀ ਨਹੀਂ ਪਿਆ। ਅੱਜ ਪੰਜਾਬ BJP ਇੱਕ ਨਵਾਂ ਮੁੱਦਾ ਲੈ ਕੇ ਆ ਗਈ ਆ। ਪੰਜਾਬ BJP ਦਾ ਦਾਅਵਾ ਹੈਗਾ ਕਿ ਪੰਜਾਬ ਦੀ ਤੇਈ ਸੌ ਏਕੜ ਜ਼ਮੀਨ ਜਿਹੜੀ ਆ, ਉਸ ਦੇ ਉੱਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਬਜ਼ਾ ਕੀਤਾ ਹੋਇਆ। ਇੱਕ ਇਹ ਨਵੀਂ ਗੱਲ ਹੈ, ਹਾਲਾਂਕਿ ਇਸ ਸੰਬੰਧ ਵਿੱਚ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਜੋ ਗੱਲਬਾਤ ਹੈ ਸਾਹਮਣੇ ਨਹੀਂ ਆਈ। ਪੰਜਾਬ BJP ਦੇ ਜਿਹੜੇ ਮੀਡੀਆ ਹੈੱਡ ਆ Vineet Joshi ਜੀ, ਬਕਾਇਦਾ ਇਸ ਮੁੱਦੇ ਤੇ ਲੈ ਕੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਦਾਅਵਾ ਕੀਤਾ। ਸਰ, ਮੈਨੂੰ ਤੁਸੀਂ ਦਾਅਵਾ ਕੀਤਾ ਵੀ ਤੇਈ ਸੌ ਏਕੜ ਜਿਹੜੀ ਜ਼ਮੀਨ ਹੈ ਪੰਜਾਬ ਦੀ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਦਬਾ ਰੱਖੀ ਆ। ਇਹ ਦਾਅਵੇ 'ਚ ਕਿੰਨਾ ਕੁ ਦਮ ਹੈਗਾ? ਇਸ ਦੇ ਪਿੱਛੇ ਆਧਾਰ ਕੀ ਹੈ?
Punjab Vidhan Sabha, high court, secretariat, ਉਹਦੇ ਪਿੱਛੇ ਆਂਦਾ ਕਾਂਸਲ ਪਿੰਡ, ਉਹਦੀ ਬਾਈ ਸੌ ਅਠਾਨਵੇਂ ਏਕੜ ਜ਼ਮੀਨ ਦੇ ਉੱਪਰ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਨਜਾਇਜ਼ ਕਬਜ਼ਾ ਕਿਉਂ ਕੀਤਾ ਹੋਇਆ? ਇਹਦੀ ਥੋੜ੍ਹੀ ਹਿਸਟਰੀ ਸਮਝ ਲਓ, ਫਿਰ ਤੁਹਾਨੂੰ ਧਿਆਨ ਚ ਆਏਗਾ। ਜਦ ਇਹ ਜੁਆਇੰਟ ਪੰਜਾਬ ਹੁੰਦਾ ਸੀ, ਜਦ ਹਰਿਆਣਾ, ਪੰਜਾਬ, ਹਿਮਾਚਲ ਸਾਰਾ ਇੱਕ ਪੰਜਾਬ ਹੁੰਦਾ ਸੀ, ਉਸ ਵਕਤ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ ਔਰ ਚੰਡੀਗੜ੍ਹ ਸ਼ਹਿਰ ਜਦ ਵਸਾਇਆ ਗਿਆ ਤੇ ਕਾਂਸਲ ਦੀ ਜ਼ਮੀਨ ਦੇ ਉੱਪਰ ਲੈਂਡ ਐਕੁਜੀਸ਼ਨ ਹੋਈ, ਲੈਂਡ ਐਕਵਾਇਰ ਕੀਤੀ ਗਈ ਤਾਂ ਕਿ ਇੱਥੇ ਸੋਇਲ ਕੰਜ਼ਰਵੇਸ਼ਨ ਕੀਤੀ ਜਾ ਸਕੇ। ਉਸ ਤੋਂ ਬਾਅਦ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ ਅਲੱਗ-ਅਲੱਗ ਸੂਬੇ ਬਣ ਗਏ। ਉਹ ਸੂਬੇ ਬਣਨ ਤੋਂ ਬਾਅਦ ਇਹ ਜਿਹੜੀ ਜ਼ਮੀਨ ਹੈ ਕਾਂਸਲ ਦੀ ਬਾਈ ਸੌ ਅਠਾਨਵੇਂ ਏਕੜ, ਇਸ ਜ਼ਮੀਨ ਜਿਹੜੀ ਹੈ ਇਹ ਪੰਜਾਬ 'ਚ ਆ ਗਈ। ਇਸ ਜ਼ਮੀਨ ਦੇ ਉੱਪਰ ਸੋਇਲ ਕੰਜ਼ਰਵੇਸ਼ਨ ਦਾ ਕੰਮ ਜਿਹੜਾ ਹੈਗਾ ਵੀ ਇਹ ਕੰਮ ਤੁਸੀਂ ਕਰ ਲਓ, ਇਹ ਕੰਮ ਜਿਹੜਾ ਹੈਗਾ ਇਹਨਾਂ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਤਾ। ਉਸ ਵਕਤ ਦੇ ਅਫਸਰ ਨੇ ਕੁਛ ਸੋਚਿਆ ਹੋਣਾ, ਸ਼ਾਇਦ ਉਸ ਵਕਤ ਜੰਗਲ ਹੁੰਦੇ ਹੋਣੇ, ਕੋਈ ਨਾ ਕੋਈ ਕਾਰਨ ਹੋਣਾ, ਰੱਬ ਜਾਣੇ ਕੀ ਕਾਰਨ ਸੀ, ਪਰ ਦੇਤਾ। ਹੁਣ ਇਹ ਕੰਮ ਤਾਂ ਉਹੀ ਹੋ ਗਿਆ ਨਾ ਜੀ ਕਿ ਚੰਡੀਗੜ੍ਹ ਦੇ ਅੰਦਰ ਮੇਰੀ ਕੋਠੀ ਹੈ ਜਾਂ ਦਿੱਲੀ 'ਚ ਕਿਤੇ ਮੇਰੀ ਕੋਠੀ ਹੈ, ਜਲੰਧਰ ਸ਼ਹਿਰ 'ਚ ਹੈ, ਅੰਮ੍ਰਿਤਸਰ 'ਚ ਹੈ, ਉਹਦੇ ਨਾਲ ਦੋ ਪਲਾਟ ਖਾਲੀ ਨੇ, ਉੱਥੇ ਲੋਕ ਗੰਦ ਸੁੱਟਦੇ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਲਾਈ ਕਿ ਇੱਥੇ ਮੈਨੂੰ ਬਗੀਚਾ ਬਣਾ ਲੈਣ ਦਿਓ ਤਾਂ ਕਿ ਜਿਹੜਾ ਹੈਗਾ ਇੱਥੇ ਗੰਦ ਨਾ ਪਵੇ। ਉਹ ਕਹਿੰਦੇ ਠੀਕ ਹੈ, ਤੂੰ ਜਦ ਤੱਕ ਅਸੀਂ ਵੇਚਦੇ ਨਹੀਂ ਤੂੰ ਬਗੀਚਾ ਬਣਾ ਲੈ, ਗਾਹਕ ਨਹੀਂ ਆਉਂਦਾ। ਹੁਣ ਜੇ ਪੰਜਾਹ ਸਾਲ ਉਹ ਪਲਾਟ ਨਾ ਵਿਕਿਆ ਤਾਂ ਪੰਜਾਹ ਸਾਲ ਬਾਅਦ ਕਿ ਉੱਥੇ ਮਕਾਨ ਬਣਾ ਲੂੰਗਾ? ਨਹੀਂ ਨਾ, ਕਿਉਂਕਿ ਮੈਂ ਤਾਂ ਸਿਰਫ ਬਗੀਚੇ ਬਣਾ ਲਵਾਂ। ਕਹਿੰਦੇ ਬਗੀਚਾ ਬਣਾ ਲੈ, ਹੋਰ ਤਾਂ ਕੰਮ ਨਹੀਂ ਹੈ। ਇਹ ਵੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਪੰਜਾਬ ਦੀ ਜ਼ਮੀਨ 'ਚ ਸੋਇਲ ਕੰਜ਼ਰਵੇਸ਼ਨ ਕਰਨੀ, ਹੋਰ ਤਾਂ ਕੋਈ ਕੰਮ ਕਰਨਾ ਨਹੀਂ, ਤੇ ਉਹਦੇ ਉੱਪਰ ਫੋਰੈਸਟ ਐਕਟ ਕਿਵੇਂ ਲਾ ਦੋਗੇ ਜੀ? ਹੁਣ ਜੰਗਲ ਕਿਵੇਂ ਘੋਸ਼ਿਤ ਕਰ ਦੋਗੇ? ਉਸ ਤੋਂ ਬਾਅਦ ਤੁਸੀਂ ਉੱਪਰ ਵਾਈਲਡ ਲਾਈਫ ਐਕਟ ਲਗਾ ਕੇ, ਵਾਈਲਡ ਲਾਈਫ ਕੰਜ਼ਰਵੇਸ਼ਨ ਐਕਟ ਲਗਾ ਕੇ ਤੁਸੀਂ ਉਹਨੂੰ ਵਾਈਲਡ ਲਾਈਫ ਸੈਂਚੁਰੀ ਘੋਸ਼ਿਤ ਕਰ ਦੋਗੇ।
ਵਨੀਤ ਜੀ, ਮੈਨੂੰ ਮੈਨੂੰ ਮੇਰੀ ਮੇਰੀ ਇੱਕ ਗੱਲ ਹੈ।
ਸੋ ਮੇਰਾ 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 ਬੇਨਤੀ ਮੇਰੀ ਬੇਨਤੀ ਇਹ ਹੈ ਕਿ ਸਭ ਤੋਂ ਪਹਿਲੇ ਤਾਂ ਫੋਰੈਸਟ ਉੱਥੇ ਘੋਸ਼ਿਤ ਕਰ ਸਕਦਾ ਚੰਡੀਗੜ੍ਹ ਪ੍ਰਸ਼ਾਸਨ ਜਿਹੜੀ ਜ਼ਮੀਨ ਦੀ ਮਲਕੀਅਤ ਉਹਦੇ ਕੋਲ ਹੈ। ਇੰਡੀਅਨ ਫੋਰੈਸਟ ਐਕਟ ਸਪਸ਼ਟ ਕਹਿੰਦਾ ਹੈ ਕਿ ਫੋਰੈਸਟ ਉਹ ਹੋਏਗਾ ਜਿਹਦੀ ਮਲਕੀਅਤ ਸਰਕਾਰ ਕੋਲ ਹੈ। ਫੋਰ ਐਗਜ਼ਾਮਪਲ, ਮੇਰੇ ਕੋਲ ਜ਼ਮੀਨ ਹੈ ਸੌ ਏਕੜ, ਮੈਂ ਉੱਥੇ ਜੰਗਲ ਲਾਤਾ, ਉਹ ਜੰਗਲ ਨਹੀਂ ਬਣੇਗਾ। ਪਹਿਲੇ ਸਰਕਾਰ ਉਹਨੂੰ ਐਕਵਾਇਰ ਕਰੇਗੀ, ਫਿਰ ਇੰਡੀਅਨ ਫੋਰੈਸਟ ਨੋਟੀਫਿਕੇਸ਼ਨ ਕਰੇਗੀ। ਸੋ ਜਿਹੜਾ ਫੋਰੈਸਟ ਹੈ, ਉਹਦੀ ਮਲਕੀਅਤ ਸਰਕਾਰ ਕੋਲ ਹੈ। ਹੁਣ ਜਿਹਦੀ ਮਲਕੀਅਤ ਜ਼ਮੀਨ ਦੀ ਪੰਜਾਬ ਸਰਕਾਰ ਕੋਲ ਹੈ, ਉਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨਹੀਂ ਕਰ ਸਕਦਾ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਉਹਦੀ ਮਲਕੀਅਤ ਨਹੀਂ ਹੈ। ਸੋ ਇਹਦੇ ਉੱਪਰ ਜੇ ਫੋਰੈਸਟ ਘੋਸ਼ਿਤ ਕਰਨਾ ਵੀ ਸੀਗਾ ਤੇ ਉਹ ਚੰਡੀ ਪੰਜਾਬ ਸਰਕਾਰ ਕਰ ਸਕਦੀ ਸੀ, ਚੰਡੀਗੜ੍ਹ ਪ੍ਰਸ਼ਾਸਨ ਨਹੀਂ ਕਰ ਸਕਦੀ। ਸੋ ਚੰਡੀਗੜ੍ਹ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਤਰੀਕੇ ਨਾਲ ਉਹਦੇ ਉੱਪਰ ਕਬਜ਼ਾ ਕਰਦੇ ਹੋਏ ਇੰਡੀਅਨ ਫੋਰੈਸਟ ਲਗਾਤਾ, ਵਾਈਲਡ ਲਾਈਫ ਕੰਜ਼ਰਵੇਸ਼ਨ ਆਤੀ ਔਰ ਪੂਰਾ ਜੰਗ ਉਹਦੇ ਆਸ-ਪਾਸ ਘੇਰਾ ਪਾ ਕੇ ਰਸਤਾ ਬੰਦ ਕਰਤਾ। ਹੁਣ ਉਹ ਕਾਂਸਲ ਪਿੰਡ ਜਿਹੜਾ ਹੈ, ਉਹ ਪੂਰੇ ਪੰਜਾਬ ਤੋਂ ਕੱਟ ਗਿਆ।
ਮੈਨੂੰ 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 Vineet ਜੀ, ਮੇਰੀ ਗੱਲ ਜਿਹੜੀ ਹੈ ਵਿੱਚ ਮੈਂ ਤੁਹਾਨੂੰ ਟੋਕ ਰਿਹਾ, ਗੱਲ ਇਹ ਹੈਗੀ ਆ, ਹਾਲੇ ਤੱਕ ਜਿਹੜੇ ਕਬਜ਼ੇ ਹੁੰਦੇ ਆ ਜ਼ਮੀਨਾਂ ਤੇ, ਮੈਂ ਉਹ ਗੁੰਡੇ ਬਦਮਾਸ਼ ਹੀ ਗੱਲਾਂ ਸੁਣਦੇ ਆ ਰਿਹਾ ਵੀ ਗੁੰਡੇ ਬਦਮਾਸ਼ ਜਿਹੜੇ ਆ ਉਹ ਜ਼ਮੀਨਾਂ ਤੇ ਕਬਜ਼ੇ ਕਰਦੇ ਹੁੰਦੇ ਆ। ਮੈਂ ਪਹਿਲੀ ਵਾਰ ਇਹ ਦੇਖ ਰਿਹਾ ਵੀ ਕਿਸੇ ਸਰਕਾਰ ਨੇ, ਕਿਸੇ ਐਡਮਿਨਿਸਟ੍ਰੇਸ਼ਨ ਨੇ ਵੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ।
ਇਹ ਵੀ ਬੜੀ ਹੈਰਾਨੀ ਦੀ ਗੱਲ ਹੈ। ਔਰ ਇਸ ਅਣਗਹਿਲੀ ਲਈ ਜੇ ਕੋਈ ਜ਼ਿੰਮੇਵਾਰ ਹੈ, ਪੰਜਾਬ ਫੋਰੈਸਟ ਮਹਿਕਮੇ ਦੇ ਅਫਸਰ ਜ਼ਿੰਮੇਵਾਰ ਨੇ, ਜਿਹੜੇ ਉਹਦੇ ਪਿਛਲੇ ਚਾਲੀ ਪੰਜਾਹ ਸਾਲ ਚ ਆਈਏਐਸ ਅਫਸਰ ਰਹਿ ਗਏ ਉਹ ਜ਼ਿੰਮੇਵਾਰ ਨੇ, ਜਾਂ ਰੈਵਨਿਊ ਡਿਪਾਰਟਮੈਂਟ, ਕਿਉਂਕਿ ਜਿਹੜਾ ਇਹ ਜ਼ਮੀਨ ਹੁੰਦੀ ਰੈਵਨਿਊ ਡਿਪਾਰਟਮੈਂਟ, ਜਾਂ ਉਹ ਜ਼ਿੰਮੇਵਾਰ ਨੇ। ਇਹ ਦੋ ਮਹਿਕਮੇ ਜ਼ਿੰਮੇਵਾਰ ਨੇ। ਪਰ ਹੁਣ ਜਦ ਇਹ ਗੱਲ ਸਾਹਮਣੇ ਆ ਗਈ ਹੈ, ਸਾਡੇ ਸਾਰੇ ਸਾਹਮਣੇ ਆ ਗਈ ਹੈ, ਤੇ ਹੁਣ ਦੀ ਜਿਹੜੀ ਪੰਜਾਬ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਮੈਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਹੈਗਾ ਚੰਡੀਗੜ੍ਹ ਤੋਂ ਆਪਣਾ ਕਬਜ਼ਾ ਵਾਪਸ ਲਓ।
ਇਹ ਇਹ ਜਿਹੜੀਆਂ ਗੱਲਾਂ ਜਿਹੜੀਆਂ ਜਿੰਨਾ ਜਿੰਨਾ ਤੁਸੀਂ ਦਾਅਵਾ ਕਰ ਰਹੇ ਹੋ ਵੀ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਤੇਈ ਸੌ ਏਕੜ ਦੇ ਕਰੀਬ ਪੰਜਾਬ ਦੀ ਜਿਹੜੀ ਜ਼ਮੀਨ ਹੈ ਇਨਲੀਗਲ ਆਪਣੇ ਕਬਜ਼ੇ 'ਚ ਲਿੱਤੀ ਹੋਈ ਆ, ਇਸ ਦੇ ਪਿੱਛੇ ਡਾਕੂਮੈਂਟਰੀ ਐਵੀਡੈਂਸ ਵੀ ਹੋਏਗਾ?
ਸਭ ਕੁਝ ਹੈ। ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ, ਉਹਦਾ ਸ਼ਡਿਊਲ ਤਿੰਨ ਏ ਕਹਿੰਦਾ ਹੈ ਕਿ ਬਈ ਇਹ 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 ਹੱਦਬਸ ਨੰਬਰ ਜਿਹੜੇ ਹੈ ਚੰਡੀਗੜ੍ਹ ਦੇ ਨੇ ਔਰ ਇਹ ਇਹ ਹੱਦਬਸ ਨੰਬਰ ਪੰਜਾਬ ਦੇ ਨੇ। ਤੋ ਜਿਹੜੀ ਕਾਂਸਲ ਵਾਲੀ ਜ਼ਮੀਨ ਹੈ, ਉਸ ਸਪਸ਼ਟ ਦਿਖਦਾ ਹੈ ਕਿ ਉਹ ਪੰਜਾਬ ਦੇ ਹਿੱਸੇ ਆਈ ਹੈ। ਜਦ ਉਹ ਜ਼ਮੀਨ ਪੰਜਾਬ ਦੇ ਹਿੱਸੇ ਰੀਆਰਗੇਨਾਈਜੇਸ਼ਨ ਐਕਟ ਦੇ ਸ਼ਡਿਊਲਾਂ 'ਚ ਆ ਚੁੱਕੀ ਹੈ, ਸਪਸ਼ਟ ਦਿਖਦੀ ਹੈ, ਪੰਜਾਬ ਦੇ ਰੈਵਨਿਊ ਰਿਕਾਰਡ 'ਚ ਉਹ ਬੋਲਦੀ ਹੈ, ਠੀਕ ਹੈ ਨਾ, ਫਿਰ ਉਸ ਜ਼ਮੀਨ ਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈ ਕੋਈ ਆਪਣਾ ਕਾਨੂੰਨ ਲਾਗੂ ਨਹੀਂ ਕਰ ਸਕਦਾ।
ਨਹੀਂ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ। ਤੁਸੀਂ ਦੇਖੋ, ਚੰਡੀਗੜ੍ਹ ਕੋਈ ਅੱਜ ਦਾ ਨਹੀਂ ਬਣਿਆ ਹੋਇਆ, ਕਿੰਨੇ ਸਾਲ ਹੋ ਗਏ, ਕਿੰਨੇ ਮੈਂ ਕਿੰਨਾ ਪੁਰਾਣਾ ਚੰਡੀਗੜ੍ਹ ਪੰਜਾਬ ਹਰਿਆਣਾ ਦੀ ਰਾਜਧਾਨੀ ਆ, ਵੀ ਹਾਲੇ ਤੱਕ ਪੰਜਾਬ ਨੂੰ ਜਿਹੜਾ ਮੁੱਦਾ ਤੁਸੀਂ ਅੱਜ ਚੁੱਕ ਰਹੇ ਹੋ ਤੇ ਇਹ ਹਾਲੇ ਤੱਕ ਪੰਜਾਬ ਦੇ ਅਫਸਰਾਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਹਾਂ ਯਾਰ ਤੇਈ ਸੌ ਏਕੜ ਜ਼ਮੀਨ ਜਿਹੜੀ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲੇ ਆ।
ਭਾਈ ਸਾਹਿਬ, ਹਾਂ, ਮੈਂ ਵੀ ਮੈਂ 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 ਵੀ ਇਹੀ ਕਹਿ ਰਿਹਾ ਨਾ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀਰ ਜੀ, ਪਹਿਲੇ ਕਹਿ ਚੁੱਕਿਆ ਮੈਂ ਇਹ ਗੱਲ ਕਿ ਇਹ ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਦੇ ਅਫਸਰਾਂ ਦੀ ਨਲਾਇਕੀ ਹੈ। ਇਹ ਫੋਰ ਆਮ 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 ਰਾਏ ਹੈ, ਆਮ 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 ਰਾਏ ਹੈ, ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਦੇ ਅਫਸਰ ਨਾ ਸਿਰਫ ਇੱਕੋ ਚੀਜ਼ ਖਾਂਦੇ ਨੇ, ਹੋਰ ਕੁਝ ਨਹੀਂ ਖਾਂਦੇ, ਪੈਸਾ ਖਾਣ ਤੇ ਲੱਗੇ ਰਹਿੰਦੇ ਨੇ।
ਚਲੋ ਅਫਸਰਾਂ ਦੇ ਨਲਾਇਕੀ ਹੈ ਸਰ, ਪੋਲੀਟੀਕਲ ਪਾਰਟੀਆਂ।
ਉਹ ਇਸ ਪਰ ਧਿਆਨ ਹੀ ਨਹੀਂ ਗਿਆ ਵੀ ਸਾਡੀ ਜ਼ਮੀਨ ਪੰਜਾਬ। ਅੱਛਾ, ਸੋ ਰੈਵਨਿਊ ਡਿਪਾਰਟਮੈਂਟ ਦਾ ਵੀ ਧਿਆਨ ਨਹੀਂ ਗਿਆ। ਪਟਵਾਰੀ ਜਿਹੜੇ ਰਜਿਸਟਰੀ ਦੇ ਪੈਸੇ ਲਈ ਜਾਂਦੇ ਨੇ, ਤਹਿਸੀਲਦਾਰ ਰਜਿਸਟਰੀ ਦੇ ਪੈਸੇ ਚੱਕੀ ਜਾਂਦੇ ਨੇ, ਪਟਵਾਰੀ ਨਕਲ ਦੇ ਪੈਸੇ ਲਈ ਜਾਂਦਾ, ਪਰ ਇਹ ਧਿਆਨ ਹੀ ਨਹੀਂ ਕੀਤੀ ਵੀ ਸਾਡੀ ਜ਼ਮੀਨ ਹੈ, ਉਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਆਪਣਾ ਕਾਨੂੰਨ ਲਾਈ ਜਾ ਰਿਹਾ। ਕਿਵੇਂ ਲਗਾ ਸਕਦਾ ਕਾਨੂੰਨ ਆਪਣਾ?
ਮੈਂ ਮੈਂ ਕੀ ਕਹਿ ਰਿਹਾ, BJP ਦੀ ਸਰਕਾਰਾਂ ਰਹੀਆਂ ਸਰ, BJP ਦੀ ਸਰਕਾਰਾਂ ਰਹੀਆਂ ਪੰਜਾਬ 'ਚ ਤਾਂ ਵੀ।
ਗਲਤੀ ਅਫਸਰਾਂ। ਭਾਈ ਸਾਹਿਬ, ਭਾਈ ਸਾਹਿਬ, ਮੈਂ ਤਾਂ ਮੈਂ ਤਾਂ ਕਹਿ ਮੈਂ ਤਾਂ ਕਹਿ ਹੀ ਨਹੀਂ ਰਿਹਾ। ਨਾ ਮੈਂ ਕਹਿ ਰਿਹਾ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ, ਨਾ ਮੈਂ ਕਹਿ ਰਿਹਾ ਅਕਾਲੀ ਦਲ ਜ਼ਿੰਮੇਵਾਰ ਹੈ, ਨਾ ਮੈਂ ਕਹਿ ਰਿਹਾ BJP, ਨਾ ਮੈਂ ਕਹਿ ਰਿਹਾ ਕਾਂਗਰਸ। ਮੈਂ ਤੇ ਇਹ ਕਹਿ ਰਿਹਾ ਇਹ ਅਫਸਰਾਂ ਦੀ ਨਲਾਇਕੀ ਹੈ ਭਾਜੀ। ਸਰਕਾਰ ਅਫਸਰਾਂ ਨੇ ਚਲਾਣੀ ਹੁੰਦੀ ਥੱਲੇ ਜ਼ਮੀਨ ਤੇ, ਇਹ ਗੱਲਾਂ ਜ਼ਮੀਨ ਦੱਸਣੀਆਂ ਹੁੰਦੀਆਂ। ਇਹ ਤਾਂ ਈਕੋ ਸੈਂਸਿਟਿਵ ਜ਼ੋਨ ਦਾ ਮੁੱਦਾ ਆਇਆ, ਉਹਨੂੰ ਲੈ ਕੇ ਮੈਂ ਨਿਆਂ ਗਾਉਂ ਸੰਘਰਸ਼ ਕੀਤਾ। ਉਸ ਸੰਘਰਸ਼ ਤੇ ਚੱਲਦੇ ਚੱਲਦੇ ਮੈਨੂੰ ਧਿਆਨ ਆ ਗਿਆ ਵਾਈਲਡ ਲਾਈਫ ਸੈਂਚੁਰੀ ਗਲਤ ਹੈ, ਵਾਈਲਡ ਲਾਈਫ ਸੈਂਚੁਰੀ ਗਲਤ ਹੈ, ਇੰਡੀਅਨ ਫੋਰੈਸਟ ਐਕਟ ਗਲਤ ਹੈ, ਇੰਡੀਅਨ ਫੋਰੈਸਟ ਗਲਤ ਹੈ, ਸਾਡੀ ਜ਼ਮੀਨ ਹੀ ਹੈ ਪੰਜਾਬ ਦੀ ਹੈ, ਚੰਡੀਗੜ੍ਹ ਲਗਾ ਹੀ ਨਹੀਂ ਸਕਦਾ। ਸੋ ਮੈਂ ਤੇ ਇੱਕ ਐਜੀਟੇਸ਼ਨ ਕਰਿਆ, ਉਹਦੇ ਨਾਲ ਗੱਲਾਂ ਅੱਗੇ ਮੇਰੇ ਕੋਲ ਧਿਆਨ ਆ ਗਿਆ।
ਅੱਛਾ ਚਲੋ, ਮੈਂ ਤੁਹਾਡੀ ਗੱਲ ਮੰਨ ਵੀ ਲਵਾਂ ਵੀ ਤੁਹਾਡੀ ਗੱਲ 'ਚ ਦਮ ਹੈਗਾ, ਸੱਚਾਈ ਹੈਗੀ ਆ।
ਦਮ ਤਾਂ ਹੈਗਾ ਹੀ ਹੈ, ਮੰਨੇ ਕਿਉਂ ਹੈਗੀ ਹੈ।
ਮੈਂ ਮੈਂ ਮੇਰੀ ਮੇਰੀ ਗੱਲ ਤਾਂ ਸੁਣੋ, ਇਹ ਮੁੱਦਾ ਤਾਂ ਹਾਈ ਕੋਰਟ 'ਚ ਵੀ ਕਈ ਵਾਰੀ ਉੱਠ ਚੁੱਕਿਆ, ਉਹ ਸੁਪਰੀਮ ਕੋਰਟ ਤੱਕ।
ਕਮਾਲ ਹੋ ਗਈ ਯਾਰ, ਕਾਗਜ਼ ਦਿਖਾ ਦਿੰਦੇ ਤੁਹਾਨੂੰ ਸਾਰੇ। ਹਾਈ ਕੋਰਟ ਨਹੀਂ ਨਹੀਂ ਨਹੀਂ, ਨਾ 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 ਨਾ, ਨਹੀਂ ਨਹੀਂ ਨਹੀਂ, ਸੁਣੋ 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 ਸੁਣੋ।
ਇਹ ਨਹੀਂ ਜ਼ਮੀਨ ਵਾਲਾ ਮੁੱਦਾ ਨਹੀਂ, ਪਰ ਕਹਿੰਦੇ ਸੁਖਨਾ ਵਾਈਲਡ ਲਾਈਫ ਸੈਂਚੁਰੀ ਵਾਲਾ ਮੁੱਦਾ ਜਿਹੜਾ ਇਹ ਆਲਰੇਡੀ ਕਈ ਵਾਰੀ ਹਾਈ ਕੋਰਟ, ਸੁਪਰੀਮ ਕੋਰਟ ਜਾ ਚੁੱਕਿਆ, ਉੱਥੇ ਵੀ ਇਹ ਗੱਲ ਸਾਹਮਣੇ ਨਹੀਂ ਆਈ।
ਤਾਂ ਫਿਰ ਮੈਂ ਕਿਹਾ ਜੀ ਮੈਂ ਕਿਹਾ ਜੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਚੰਡੀਗੜ੍ਹ, ਹਰਿਆਣਾ ਔਰ punjab ਤਿੰਨ ਸੂਬਿਆਂ ਚ ਆਉਂਦੀ ਹੈ, ਉਹਦਾ ਕੇਸ ਵੀ ਚੱਲਦਾ ਹੈ, ਸਭ ਇਸ਼ੂਜ਼ ਨੇ।
ਜੀ ਹਾਂ ਹਾਂਜੀ।
ਲੇਕਿਨ ਇਹ ਜਿਹੜੀ ਮੈਂ ਤੁਹਾਨੂੰ ਬੇਸਿਕ ਗੱਲ ਦੱਸੀ ਹੈ ਵੀ ਇਹਦੀ ਘੋਸ਼ਣਾ ਹੀ ਗੈਰ ਕਾਨੂੰਨੀ ਹੈ। ਹੁਣ ਜਦ ਘੋਸ਼ਣਾ ਹੀ ਗੈਰ ਕਾਨੂੰਨੀ ਤਾਂ ਵਾਈਲਡ ਲਾਈਫ ਸੈਂਚੁਰੀ ਦੇ ਕੇਸਿਸ ਖਤਮ ਹੋ ਗਏ, ਫੋਰੈਸਟ ਦੇ ਵੀ ਕੇਸਿਸ ਖਤਮ ਹੋ ਗਏ। ਸੋ ਮੇਰੀ punjab ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਹੈਗਾ ਹੁਣ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਬੇਨਤੀ ਹੈ ਵੀ ਪਿਛਲੇ ਦਿਨਾਂ ਤੁਸੀਂ ਬਹੁਤ ਸ਼ੋਰ ਪਾਇਆ ਸੀ ਕਿ ਕਿ ਚੰਡੀਗੜ੍ਹ ਦੇ ਅੰਦਰ ਹਰਿਆਣਾ ਵਿਧਾਨ ਸਭਾ ਵਾਸਤੇ ਦਸ ਏਕੜ ਜ਼ਮੀਨ ਕਿਉਂ ਦਿੱਤੀ ਜਾ ਰਹੀ। ਸ਼ੋਰ ਤਾਂ BJP ਨੇ ਵੀ ਪਾਇਆ ਸੀਗਾ, ਪਰ ਸ਼ੋਰ ਮਤਲਬ ਪ੍ਰੋਟੈਸਟ ਕੀਤਾ ਸੀਗਾ, ਕਾਂਗਰਸ ਨੇ ਵੀ ਕੀਤਾ, ਅਕਾਲੀ ਦਲ ਨੇ ਵੀ ਕੀਤਾ। ਪਰ ਹੁਣ ਜਿਹੜਾ ਹੈਗਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਤੁਹਾਡੀ ਹੈ, ਆਮ ਆਦਮੀ ਪਾਰਟੀ ਦੀ ਹੈ, ਚੰਡੀਗੜ੍ਹ ਦੇ ਕਬਜ਼ੇ ਤੋਂ ਬਾਈ ਸੌ ਅਠਾਨਵੇਂ ਏਕੜ punjab ਦਾ ਛੁਡਵਾਓ।
ਇਸ ਦੇ ਨਾਲ ਲੋਕਾਂ ਤੇ ਬੜਾ ਅਸਰ ਪਏਗਾ। ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ ਉਸ 'ਚ ਤਾਂ ਪਤਾ ਨਹੀਂ ਕਿੰਨੇ ਲੋਕ ਉੱਥੇ ਵੱਸ ਰਹੇ ਆ, ਲੋਕਾਂ ਨੇ ਆਪਣੇ ਮਕਾਨ ਬਣਾ ਰੱਖੇ ਆ, ਆਪਣੀ ਪ੍ਰਾਪਰਟੀਆਂ ਬਣਾ ਰੱਖੀਆਂ। ਇਸ ਦਾ ਮਤਲਬ ਉਹਨਾਂ ਤੇ ਬੜਾ ਅਸਰ ਪਏਗਾ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਹੁਣ punjab ਵੱਲ ਚਲੇ ਜਾਣਗੇ।
ਤੇ ਨਹੀਂ, ਉਹ ਪ੍ਰਾਪਰਟੀ punjab 'ਚ ਹੀ ਹੈ ਵੀਰ ਜੀ, ਕੋਈ ਪ੍ਰੋਬਲਮ ਹੀ ਨਹੀਂ ਹੈ। ਉਹਦਾ ਉਲਟਾ ਉਹਨਾਂ ਦੀ ਪ੍ਰਾਪਰਟੀ ਰੇਟ ਵੱਧ ਜਾਣਗੇ ਜਦ ਚਾ
ਕਿੱਦਾਂ ਵੱਧ ਜਾਣਗੇ? ਚੰਡੀਗੜ੍ਹ 'ਚ ਰੇਟ ਜ਼ਿਆਦਾ ਹੋਣਗੇ ਜਾਂ punjab 'ਚ ਜਾ ਕੇ ਰੇਟ ਜ਼ਿਆਦਾ ਹੋਣਗੇ?
ਨਹੀਂ, ਚੰਡੀਗੜ੍ਹ ਤੇ ਤਾਂ ਚੰਡੀਗੜ੍ਹ ਤੇ ਹੈ ਹੀ ਨਹੀਂ ਨਾ, punjab ਦਾ ਪਾਰਟ ਹੈ, ਵਿਕਦੀ punjab 'ਚ ਉਹ ਤਾਂ। ਚੰਡੀਗੜ੍ਹ ਤਾਂ ਵਿਕਦੀ ਨਹੀਂ ਹੈ। ਚੰਡੀਗੜ੍ਹ ਨੇ ਤਾਂ ਉਹਤੇ ਜ਼ਮੀਨ ਤੇ ਕਬਜ਼ਾ ਕਰ ਲਿਆ, ਪਹਿਲੇ ਫੋਰੈਸਟ ਐਕਟ ਦਾ ਵਾਈਲਡ ਲਾਈਫ ਉੱਪਰ ਘੇਰਾ ਪਾ ਲਿਆ ਹੁਣ ਵੱਡਾ ਜਿਹਾ।
ਅੱਛਾ ਚਲੋ, ਇਹ ਸੰਭਵ ਹੈਗਾ ਜਿਹੜੀ ਗੱਲ ਤੁਸੀਂ ਮੁੱਦਾ ਚੱਕ ਰਹੇ ਹੋ ਕਿ ਇਹ ਸੰਭਵ ਹੈਗਾ ਤੇਈ ਸੌ ਏਕੜ ਜ਼ਮੀਨ ਜਿਹੜੀ ਆ ਹੁਣ punjab ਵਾਪਸ ਲੈ ਸਕਦਾ, ਇਹ ਸੰਭਵ ਹੈਗਾ ਸਾਰਾ ਕੁਝ?
ਬਿਲਕੁਲ ਲੈ ਸਕਦਾ, ਬਿਲਕੁਲ ਲੈ ਸਕਦਾ, ਸਾਡੀ ਜ਼ਮੀਨ ਹੈ, ਉੱਥੇ ਚੰਡੀਗੜ੍ਹ ਕਿਵੇਂ ਨੋਟੀਫਿਕੇਸ਼ਨ ਕਰ ਦੂਗਾ ਕਿ ਜ਼ਮੀਨ ਸਾਡੀ ਨੋਟੀਫਿਕੇਸ਼ਨ।
ਕਦੀ ਇੱਦਾਂ ਤਾਂ ਨਹੀਂ ਵੀ ਇਹ ਰਾਜਨੀਤਿਕ ਰੋਟੀਆਂ ਸੇਕਣ ਲਈ ਤੁਸੀਂ ਇਹੋ ਜਿਹਾ ਮੁੱਦਾ ਕੱਢ ਲਿਆ ਹੈ?
ਭਾਜੀ ਹੁਣ ਗੱਲ ਇਹ ਹੈ ਕਿ ਅਸੀਂ ਪੋਲੀਟੀਕਲ ਐਕਟਿਵਿਸਟ ਹਾਂ।
ਜੀ
ਮੈਂ ਤਾਂ ਨਿਆ ਗਾਉਂ ਦੇ ਘਰ ਨਾ ਟੁੱਟਣ, ਈਕੋ ਸੈਂਸਿਟਿਵ ਜ਼ੋਨ ਦੇ ਦਾਇਰੇ ਵਧਣ ਕਰਕੇ ਸੌ ਮੀਟਰ ਤਿੰਨ ਕਿਲੋ, ਮੈਂ ਤਾਂ ਉਹਦੀ ਲੜਾਈ ਲੜ ਰਿਹਾ ਸੀਗਾ, ਉਹਦੇ ਸੰਘਰਸ਼ ਕਰ ਰਿਹਾ।
ਜੀ।
ਤਾਂ ਸੰਘਰਸ਼ ਕਰਦੇ ਕਰਦੇ ਨਏ ਕਾਗਜ਼ ਬਾਹਰ ਆ ਗਏ ਮੇਰੇ ਕੋਲ ਤਾਂ, ਤੇ ਨਏ ਕਾਗਜ਼ ਬਾਹਰ ਆ ਗਏ ਤਾਂ ਮੈਂ ਹੁਣ ਗੱਲ ਸਾਹਮਣੇ ਰੱਖਤੀ ਹੈ। ਤੇ ਜਦ ਗੱਲ ਸਾਹਮਣੇ ਆ ਗਈ ਹੈ, ਵਕਤ ਦੀ ਸਰਕਾਰ ਦਾ ਕੰਮ ਹੁੰਦਾ ਉਹਨੂੰ ਕਰਨਾ, ਤੇ ਵਕਤ ਦੀ ਸਰਕਾਰ punjab ਦੀ ਹੈ, ਉਹਨੂੰ ਆਮ ਆਦਮੀ ਪਾਰਟੀ ਸਰਕਾਰ ਨੂੰ ਹੁਣ ਆਪਣੇ ਬਾਈ ਸੌ ਅਠਾਨਵੇਂ ਏਕੜ ਵਾਪਸ ਲੈਣੇ ਚਾਹੀਦੇ ਨੇ।
ਤੇ ਹੁਣ ਕੀ ਤੁਸੀਂ ਫਿਰ punjab ਸਰਕਾਰ ਨੂੰ ਅਪਰੋਚ ਕਰੋਗੇ ਵੀ ਤੇਈ ਸੌ ਏਕੜ ਜਿਹੜੀ ਜ਼ਮੀਨ ਹੈ ਜਾਂ ਬਾਈ ਸੌ ਬਾਨਵੇਂ ਏਕੜ ਜਿਹੜੀ ਜ਼ਮੀਨ ਹੈਗੀ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲ ਹੈ, ਵਾਪਸ ਲਿੱਤੀ ਜਾਵੇ?
ਆਲਰੇਡੀ
ਤੁਸੀਂ ਕੀ ਕਹਿੰਦੇ ਕੋਈ ਮੈਮੋਰੈਂਡਮ ਦੇਣ ਜਾਓਗੇ?
ਆਲਰੇਡੀ ਵੈਸੇ ਰਿਪਰੈਜ਼ੈਂਟੇਸ਼ਨ ਚਲੀ ਗਈ ਉਹਨਾਂ ਨੂੰ, ਅਸੀਂ ਕੱਲ੍ਹ ਰਾਤੀ ਭੇਜਤੀ ਹੈ, ਫਿਰ ਵੀ ਹੁਣ ਸਮਾਂ ਮੰਗਾਂਗੇ ਪੰਜਾਬ ਸਰਕਾਰ ਤੋਂ ਤੇ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਤੋਂ, ਤੇ ਦੇਵਾਂਗੇ।
ਜੀ ਜੀ। ਜੀ,
ਨਹੀਂ ਤਾਂ ਤੁਸੀਂ ਜਾਗਦੀ ਜ਼ਮੀਰ ਦੇ ਪੱਤਰਕਾਰ ਹੋ, ਤੁਹਾਡੇ ਰਾਹੀਂ ਤਾਂ ਆਵਾਜ਼ ਚਲੀ ਜਾਏਗੀ।
ਚਲੋ, thank you.
Thank you.
ਇਹ ਸੀਗੇ Vineet Joshi ਜੀ। Vineet Joshi ਜੀ Punjab B J P media head ਹੈਗੇ ਆ ਔਰ ਇਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇੱਕ ਦਾਅਵਾ ਕੀਤਾ। ਇਹਨਾਂ ਨੇ ਦਾਅਵਾ ਕੀਤਾ ਕਿ ਪੰਜਾਬ ਦੀ ਲਗਭਗ ਤੇਈ ਸੌ ਏਕੜ ਜਿਹੜੀ ਜ਼ਮੀਨ ਹੈ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਦਬਾ ਰੱਖੀ ਹੈ। Vineet Joshi ਜੀ ਦਾ ਕਹਿਣਾ ਹੈ ਕਿ ਇਹ ਜ਼ਮੀਨ ਜਿਹੜੀ ਹੈ ਪੰਜਾਬ ਨੂੰ ਵਾਪਸ ਮਿਲਣੀ ਚਾਹੀਦੀ ਹੈ। ਹੁਣ ਦੇਖਣਾ ਇਹ ਹੈ ਕਿ ਉਹਨਾਂ ਦੀ ਗੱਲ 'ਚ ਕਿੰਨਾ ਕੁ ਦਮ ਹੈਗਾ ਔਰ ਪੰਜਾਬ ਸਰਕਾਰ ਇਸ ਬਾਰੇ ਕੀ ਰੁਖ ਅਖਤਿਆਰ ਕਰਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।